ਹੈਲੋ, ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਤੇ ਦੋਸਤੋ। I hope ਤੁਸੀਂ ਵਧੀਆ ਹੋਵੋਗੇ। ਤਾਂ ਅੱਜ ਆਪਾਂ ਗੱਲ ਕਰਾਂਗੇ number system ਦੀ, ਜੋ ਕਿ ਬਹੁਤ ਹੀ ਜ਼ਿਆਦਾ ਪੇਪਰ ਦੇ ਵਿੱਚ ਪੁੱਛਿਆ ਜਾਣ ਵਾਲਾ ਟੌਪਿਕ ਹੈ ਤੇ number system ਦੇ ਸਮ ਹਨ ਜੋ ਕਿ ਵੱਖੋ ਵੱਖਰੀ ਤਰ੍ਹਾਂ ਦੇ ਆਉਂਦੇ ਹਨ, ਜਿਸ ਤਰ੍ਹਾਂ ਕਿ ਭੇਡਾਂ ਬੱਕਰੀਆਂ ਵਾਲਾ ਹੋ ਗਿਆ, ਕੁਰਸੀਆਂ ਵਾਲਾ ਹੋ ਗਿਆ, ਜਿਸ ਤਰ੍ਹਾਂ ਕਿ ਇੱਕ ਅੱਜ ਵੀਡੀਓ ਹੈ ਸਰਡਸ ਦੀ ਤਾਂ ਉਹ ਹੋ ਗਿਆ। ਸਿੰਪਲੀਫਿਕੇਸ਼ਨ ਦੇ ਵਿੱਚ ਕਾਫੀ ਤਰ੍ਹਾਂ ਦੇ ਕੁਐਸਚਨ ਆਉਂਦੇ ਨੇ, ਉਹ ਵੀ ਤੁਹਾਨੂੰ ਮੈਂ ਕਰਵਾਵਾਂਗਾ। ਤਾਂ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖਣਾ, ਬਹੁਤ ਹੀ ਮਜ਼ੇਦਾਰ ਵੀਡੀਓ ਹੈ ਅਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ, ਮਤਲਬ ਕਿ ਵਿਦ ਇਨ ਸੈਕਿੰਡ ਦੇ ਵਿੱਚ ਆਪਾਂ ਇਹ ਸਮ ਸੋਲਵ ਕਰਾਂਗੇ। ਤੁਹਾਨੂੰ ਮੈਂ ਦੱਸਾਂਗਾ ਕਿ ਕਿਸ ਤਰ੍ਹਾਂ ਹੋਵੇਗਾ, ਤਾਂ ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹਿਣਾ। ਵਧੀਆ ਲੱਗੀ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਵੱਧ ਤੋਂ ਵੱਧ, ਤਾਂ ਜੋ ਸਾਰਿਆਂ ਤੱਕ ਵੀਡੀਓ ਪਹੁੰਚ ਸਕੇ, ਅਤੇ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਦੋਸਤੋ। ਤਾਂ ਦੇਖੋ, ਇੱਥੇ ਪਹਿਲਾ ਕੁਐਸਚਨ ਹੈ ਛੇ, ਤਾਂ ਇਸ ਦਾ ਆਨਸਰ ਕੀ ਹੋ ਜਾਵੇਗਾ ਦੋਸਤੋ? ਤਿੰਨ ਆਨਸਰ ਹੋ ਜਾਵੇਗਾ। ਇਸ ਦਾ ਆਨਸਰ ਪੰਜ ਹੋ ਜਾਵੇਗਾ, ਇਸ ਦਾ ਆਨਸਰ ਸੱਤ ਹੋ ਜਾਵੇਗਾ, ਇਸ ਦਾ ਆਨਸਰ ਛੇ ਹੋ ਜਾਵੇਗਾ। ਤਾਂ ਇਸ ਤਰ੍ਹਾਂ ਤੁਸੀਂ ਕਰਨਾ ਹੈ, ਉੱਥੇ ਕੁਝ ਵੀ ਨਹੀਂ ਕਰਨਾ ਤੁਸੀਂ, ਓਨਲੀ ਕੀ ਹੈ, ਬਸ ਇੱਕ ਚੀਜ਼ ਤੁਹਾਨੂੰ ਮੈਂ ਦੱਸਾਂਗਾ, ਤੁਸੀਂ ਉਹ ਕਰ ਲਈ ਤਾਂ ਕੀ ਹੈ, ਸਮ ਸੋਲਵ ਹੋ ਗਿਆ। ਇੱਥੇ ਕੀ ਹੈ, ਦੋ ਆਨਸਰ ਹੋ ਜਾਵੇਗਾ, ਇੱਥੇ ਚਾਰ ਆਨਸਰ ਹੋ ਜਾਵੇਗਾ, ਇੱਥੇ ਤਿੰਨ ਆਨਸਰ ਹੋ ਜਾਵੇਗਾ ਤੇ ਇੱਥੇ ਪੰਜ ਆਨਸਰ ਹੋ ਜਾਵੇਗਾ। ਤਾਂ ਦੋਸਤੋ ਦੱਸੋ ਕਿ ਇਸ ਤਰ੍ਹਾਂ ਤੁਸੀਂ ਕਰਨਾ ਵਧੀਆ ਲੱਗੇਗਾ ਤੁਹਾਨੂੰ? ਜਦੋਂ ਇਸ ਤਰ੍ਹਾਂ ਕਰੋਗੇ ਤਾਂ ਕਿਸ ਤਰ੍ਹਾਂ ਹੋਵੇਗਾ, ਤਾਂ ਤੁਹਾਨੂੰ ਮੈਂ ਦੱਸਦਾ ਹਾਂ ਦੋਸਤੋ। ਦੇਖੋ, ਹੁਣ ਆਪਾਂ ਆਨਸਰ ਕੀ ਹੈ ਵਿਦ ਇਨ ਸੈਕਿੰਡ ਦੇ ਵਿੱਚ ਕਰ ਲਏ, ਮਤਲਬ ਕੀ ਹੈ, ਜੇਕਰ ਵੀਹ ਕੁਐਸਚਨ ਵੀ ਆਏ ਤਾਂ ਵੀਹ ਸੈਕਿੰਡ ਦੇ ਵਿੱਚ ਤੁਸੀਂ ਕਰਕੇ ਪਰਾਂ ਕਰੋਗੇ। ਤਾਂ ਦੋਸਤੋ ਇਸ ਤਰ੍ਹਾਂ ਦੇ ਕੁਐਸਚਨ ਹਨ ਜੋ ਕਿ ਸਾਡੇ ਲਈ ਬਹੁਤ ਹੀ ਘੱਟ ਸਮੇਂ ਦੇ ਵਿੱਚ ਹੋਣ ਵਾਲੇ ਤੇ ਇੱਕ ਨੰਬਰ ਪ੍ਰਾਪਤ ਕਰਨ ਵਾਲੇ ਕੁਐਸਚਨ ਹੁੰਦੇ ਹਨ। ਤਾਂ ਦੋਸਤੋ ਇਸ ਤਰ੍ਹਾਂ ਦੇ ਕੁਐਸਚਨ ਬਿਲਕੁਲ ਨਾ ਛੱਡਣਾ, ਦੇਖਣ ਦੇ ਵਿੱਚ ਇਹ ਡਰਾਵਣੇ ਜ਼ਰੂਰ ਹੁੰਦੇ ਹਨ, ਬਟ ਕੀ ਹੈ, ਬਹੁਤ ਸੌਖੇ ਹੁੰਦੇ ਹਨ। ਤਾਂ ਦੇਖੋ ਦੋਸਤੋ, ਇਹ ਆਪਾਂ ਆਨਸਰ ਕੀਤੇ ਹਨ, ਤਾਂ ਕਿਸ ਤਰ੍ਹਾਂ ਕੀਤੇ ਹਨ, ਤਾਂ ਦੇਖਦੇ ਹਾਂ ਆਪਾਂ ਪਹਿਲਾ ਕੁਐਸਚਨ। ਤਾਂ ਧਿਆਨ ਨਾਲ ਸਮਝਿਓ ਦੋਸਤੋ, ਕੁਐਸਚਨ ਬੜੇ ਇੰਪੋਰਟੈਂਟ ਹਨ, ਕਿਉਂਕਿ ਇਸ ਤੋਂ ਅੱਗੇ ਜੋ ਆਉਣਗੇ ਇਹ ਕੀ ਹੈ, ਐਡ ਵਾਲੇ ਹਨ ਤੇ ਲਗਾਤਾਰ ਵਾਲੇ ਹਨ, ਈਵਨ ਹਨ, ਸਬਟਰੈਕਟ ਹਨ, ਈਵਨ ਹਨ ਤੇ ਲਗਾਤਾਰ ਵਾਲੇ ਹਨ। ਤਾਂ ਦੋਸਤੋ ਇਸ ਤੋਂ ਅੱਗੇ ਕੋਈ ਹੋਰ ਆਪਾਂ ਕਰਾਂਗੇ, ਤਾਂ ਸਾਰਿਆਂ ਨੂੰ ਦੇਖਣਾ ਧਿਆਨ ਨਾਲ। ਹੁਣ ਇੱਥੇ ਦੇਖੋ ਦੋਸਤੋ, ਇੱਥੇ ਛੇ ਪਾਇਆ ਹੋਇਆ ਹੈ, ਜਦੋਂ ਕੀ ਹੈ ਇਹ ਬਰੈਕਟ ਦੇ ਵਿੱਚ ਹੋਣ ਤੇ ਪਲੱਸ ਹੋਵੇ ਵਿੱਚ ਤੇ ਇੱਥੇ ਡਾਟ ਡਾਟ ਪਾਈ ਹੋਵੇ, ਮਤਲਬ ਕਿ ਇਨਫਿਨਿਟੀ ਗਾਂਹ ਤੱਕ ਕੀ ਹੈ ਇਸੇ ਤਰ੍ਹਾਂ ਚੱਲੀ ਜਾ ਰਿਹਾ ਹੈ। ਤਾਂ ਤੁਸੀਂ ਕਿਸ ਤਰ੍ਹਾਂ ਕਰਨਾ ਹੈ, ਓਨਲੀ ਛੇ ਨੂੰ ਪਕੜਨਾ ਹੈ, ਛੇ ਦੇ ਦੋ ਟੋਟੇ ਬਣਾਉਣੇ ਹਨ ਜਿਸ ਦੇ ਵਿੱਚ ਡਿਫਰੈਂਟ ਓਨਲੀ ਇੱਕ ਹੋਵੇ, ਤਾਂ ਤਿੰਨ ਦੂਣੀ ਛੇ ਹੁੰਦਾ ਹੈ। ਤਿੰਨ ਦੂਣੀ ਕੀ ਹੁੰਦਾ ਹੈ, ਛੇ, ਦੋ ਫੈਕਟਰ ਬਣ ਗਏ। ਇਸ ਦੇ ਵਿੱਚ ਡਿਫਰੈਂਸ ਹੈ ਜੋ ਦੋਸਤੋ ਯਾਦ ਰੱਖਣਾ ਹੈ, ਡਿਫਰੈਂਸ ਕਿੰਨਾ ਹੋਣਾ ਚਾਹੀਦਾ ਹੈ, ਇੱਕ ਦਾ ਹੋਣਾ ਚਾਹੀਦਾ। ਤਿੰਨਾਂ 'ਚ ਦੋ ਗਿਆ ਇੱਕ, ਤਾਂ ਡਿਫਰੈਂਸ ਕੀ ਆ ਗਿਆ ਸਾਡਾ? ਇੱਕ ਆ ਗਿਆ ਦੋਸਤੋ। ਤਾਂ ਵੱਡਾ ਕਰਕੇ ਲਿਖ ਲੈਂਦੇ ਹਾਂ, ਤਿੰਨ ਦੋ ਤੇ ਕੀ ਹੈ? ਇੱਕ। ਬਸ ਤੁਹਾਡਾ ਸੋਲਵ ਹੋ ਗਿਆ ਦੋਸਤੋ। ਇੱਥੇ ਕੀ ਹੈ? ਪਲੱਸ ਦਾ ਸਿੰਬਲ ਹੈ। ਜਦੋਂ ਪਲੱਸ ਦਾ ਸਿੰਬਲ ਹੋਵੇ, ਮਤਲਬ ਕੀ ਹੈ? ਵੱਡੀ ਸੰਖਿਆ, ਤਾਂ ਵੱਡੀ ਸੰਖਿਆ ਕੀ ਹੈ ਸਾਡੀ? ਤਿੰਨ ਹੈ। ਇਸ ਕਰਕੇ ਆਨਸਰ ਕੀ ਆ ਗਿਆ? ਤਿੰਨ ਆ ਗਿਆ। ਉਸੇ ਤਰ੍ਹਾਂ ਅੱਗੇ ਦੇਖਿਆ ਜਾਵੇ ਤਾਂ ਵੀਹ ਦੇ ਦੋ ਫੈਕਟਰ ਬਣਦੇ ਹਨ, ਇੱਕ ਪੰਜ ਤੇ ਇੱਕ ਚਾਰ। ਪੰਜ ਚੌਕਾ ਵੀਹ ਵਿੱਚ ਡਿਫਰੈਂਸ ਕੀ ਹੈ? ਇੱਕ ਹੈ, ਤਾਂ ਇੱਥੇ ਕੀ ਹੈ? ਵੱਡੀ ਸੰਖਿਆ ਕੀ ਹੈ? ਪੰਜ ਹੈ। ਉਸੇ ਤਰ੍ਹਾਂ ਕੀ ਹੈ? ਬਿਆਲੀ ਹੈ। ਬਿਆਲੀ ਦੇ ਵਿੱਚ ਦੇਖਿਆ ਜਾਵੇ ਤਾਂ ਦੋ ਫੈਕਟਰ, ਸੱਤੂ ਛਿੱਕ ਬਿਆਲੀ। ਬਸ ਦੋਸਤੋ ਇਹ ਯਾਦ ਰੱਖਣਾ ਹੈ, ਵਿੱਚ ਅੰਤਰ ਕੀ ਹੈ? ਇੱਕ ਦਾ ਹੋਣਾ ਚਾਹੀਦਾ। ਜਦੋਂ ਬਿਆਲੀ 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 ਈ ਟੀ ਸੀ ਇਨਫਿਨਿਟੀ ਚੱਲ ਰਹੀ ਹੋਵੇ, ਮਤਲਬ ਕੀ ਹੈ? ਦੇਖਣਾ ਹੈ ਡੋਟ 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 ਚੱਲ ਰਿਹਾ ਹੋਵੇ ਤਾਂ ਕੀ ਹੈ? ਅਸੀਂ ਬਸ ਓਨਲੀ ਇੱਕੋ ਕੰਮ ਕਰਨਾ ਹੈ, ਫੈਕਟਰ ਦੇਖਣੇ ਹਨ ਤੇ ਵਿੱਚ ਡਿਫਰੈਂਸ ਦੇਖਣਾ ਹੈ ਇੱਕ ਦਾ। ਬਸ ਤੁਹਾਡਾ ਆਨਸਰ ਹੋ ਗਿਆ। ਤਾਂ ਇਸ ਦਾ ਆਨਸਰ ਕੀ ਆ ਗਿਆ? ਸੱਤ ਆ ਗਿਆ। ਵੱਡੀ ਸੰਖਿਆ ਸੱਤ ਹੈ ਦੋਸਤੋ। ਜੇਕਰ ਤੀਹ ਦੇਖਿਆ ਜਾਵੇ ਤਾਂ ਛੇ ਪੰਜ ਤੀਹ ਹੁੰਦਾ ਹੈ। ਤਾਂ ਇੱਥੇ ਦੇਖਿਆ ਕੀ ਹੈ? ਡਿਫਰੈਂਸ ਇੱਥੇ ਵੀ ਇੱਕ ਦਾ ਹੈ, ਇਸ ਕਰਕੇ ਆਨਸਰ ਕੀ ਆ ਗਿਆ ਸਾਡਾ? ਛੇ ਆ ਗਿਆ। ਤਾਂ ਦੋਸਤੋ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਨਾ। ਉਸ ਤੋਂ ਅੱਗੇ ਚੱਲਦੇ ਹਾਂ ਆਪਾਂ ਸਬਟਰੈਕਟ ਵਾਲੇ ਵੱਲ। ਤਾਂ ਈਵਨ ਦੇ ਵਿੱਚ ਹੋਣਗੇ, ਲਗਾਤਾਰ ਹੋਣਗੇ, ਤਾਂ ਇਨਫਿਨਿਟੀ ਹੈ, ਤਾਂ ਇੱਥੇ ਆਪਾਂ ਆਨਸਰ ਦੋ ਲਾਇਆ ਹੈ। ਬਸ ਇਹੀ ਦੇਖਣਾ ਹੈ, ਪਲੱਸ ਹੋਵੇਗਾ ਤਾਂ ਵੱਡਾ ਅੱਖਰ ਲਵਾਂਗੇ, ਮਾਈਨਸ ਹੋਵੇਗਾ ਤਾਂ ਛੋਟਾ ਅੱਖਰ ਲਵਾਂਗੇ। ਤਾਂ ਉਸੇ ਤਰ੍ਹਾਂ ਫੈਕਟਰ ਦੋ ਬਣਾ ਲਏ, ਇੱਕ ਤਿੰਨ ਅਤੇ ਇੱਕ ਦੋ। ਡਿਫਰੈਂਸ ਇੱਕ ਦਾ ਹੋ ਗਿਆ ਤੇ ਛੋਟਾ ਅੱਖਰ ਹੈ, ਮਤਲਬ ਕੀ ਹੈ? ਡਿਨੋਟ ਕਰ ਰਿਹਾ ਹੈ ਮਾਈਨਸ। ਤਾਂ ਕੀ ਹੈ ਦੋਸਤੋ? ਆਨਸਰ ਕੀ ਆ ਜਾਵੇਗਾ? ਦੋ ਆ ਜਾਵੇਗਾ। ਜੇਕਰ ਵੀਹ ਲਿਆ ਹੈ ਤਾਂ ਪੰਜ ਚੌਕਾ ਵੀਹ ਹੁੰਦਾ ਹੈ, ਛੋਟਾ ਅੱਖਰ ਕੀ ਹੈ? ਚਾਰ ਹੈ, ਨੈਗੇਟਿਵ ਹੈ ਸਿੰਬਲ, ਤਾਂ ਇਸ ਕਰਕੇ ਨੈਗੇਟਿਵ ਸੰਖਿਆ ਹੀ ਛੋਟੀ ਹੁੰਦੀ ਹੈ, ਛੋਟੀ ਲੈ ਲਈ। ਜੇਕਰ ਇੱਥੇ ਦੇਖਿਆ ਜਾਵੇ ਚਾਰ ਤੇ ਤਿੰਨ, ਚਾਰ ਤੀਏ ਬਾਰਾਂ ਹੁੰਦਾ ਹੈ, ਤਾਂ ਛੋਟਾ ਅੱਖਰ ਕੀ ਹੈ? ਤਿੰਨ ਹੈ, ਤਾਂ ਆਨਸਰ ਆ ਗਿਆ ਤਿੰਨ। ਜੇਕਰ ਤੀਹ ਨੂੰ ਦੇਖਿਆ ਜਾਵੇ ਤਾਂ ਛੇ ਪੰਜ ਤੀਹ ਹੁੰਦਾ ਹੈ, ਤਾਂ ਪੰਜ ਕੀ ਹੈ? ਛੋਟਾ ਹੈ, ਇਸ ਕਰਕੇ ਸਾਡਾ ਆਨਸਰ ਆ ਗਿਆ ਪੰਜ। ਤਾਂ ਦੋਸਤੋ ਟ੍ਰਿਕੀ ਮੈਥਡ ਦੇ ਨਾਲ ਕਰਨਾ ਹੈ ਤੁਸੀਂ, ਕੀ ਹੈ? ਟ੍ਰਿਕ ਦੇ ਨਾਲ ਇਹ ਕਰਨੇ ਹਨ। ਜੇਕਰ ਟ੍ਰਿਕੀ ਮੈਥਡ ਯੂਜ਼ ਕਰੋਗੇ ਤਾਂ ਬਹੁਤ ਘੱਟ ਸਮੇਂ ਦੇ ਵਿੱਚ ਕਾਫੀ ਸਮ ਕਰ ਜਾਓਗੇ number system ਦੇ। Number system ਜੇਕਰ ਦੇਖਿਆ ਜਾਵੇ ਤਾਂ ਪੰਜਾਬ ਪੁਲਿਸ ਵਾਲਿਆਂ ਨੂੰ ਆ ਰਿਹਾ ਹੈ। ਇਸ ਤਰ੍ਹਾਂ ਦਾ ਕੁਐਸਚਨ ਆ ਗਿਆ ਤਾਂ ਸਾਰੇ ਕੀ ਹਨ ਉੱਥੇ ਉਸ ਨੂੰ ਛੱਡਣ ਦੀ ਕੋਸ਼ਿਸ਼ ਕਰਨਗੇ। ਤਾਂ ਆਪਾਂ ਚੱਲਦੇ ਹਾਂ ਹੁਣ ਅਗਲੀ ਟਾਈਪ ਵੱਲ, ਜੋ ਕਿ ਨੈਕਸਟ ਟਾਈਪ ਕਹਿੰਦਾ ਹੈ। Number system ਦੀ ਅਗਲੀ ਟਾਈਪ ਹੈ ਐਡ ਵਾਲੀ ਰਕਮ ਦਿੱਤੀ ਹੋਵੇਗੀ ਅਤੇ ਉਹ ਔਡ ਹੋਵੇਗੀ ਤੇ ਲਗਾਤਾਰ ਵਾਲੀ ਜ਼ਰੂਰ ਹੋਵੇਗੀ। ਦੋਸਤੋ ਬਸ ਇੰਨਾ ਯਾਦ ਰੱਖਣਾ, ਇਹ ਯਾਦ ਰੱਖਿਆ, ਕੰਡੀਸ਼ਨ ਇਹ ਦੇਖੀ ਤਾਂ ਟ੍ਰਿਕ ਦੇ ਨਾਲ ਅਸੀਂ ਸੋਲਵ ਕਰਦੇ ਹਾਂ। ਤਾਂ ਇੱਥੇ ਦੇਖੋ ਔਡ ਹੈ, ਤਾਂ ਔਡ ਵਾਲੇ ਦੇ ਵਿੱਚ, ਈਵਨ ਵਾਲੇ ਦੇ ਵਿੱਚ ਤਾਂ ਅਸੀਂ ਦੋ ਦੋ ਜੋਟੇ ਬਣਾ ਲਏ ਸਨ, ਔਡ ਦੇ ਵਿੱਚ ਕੀ ਕਰਨਾ ਹੈ? ਤਾਂ ਦੇਖੋ ਦੋਸਤੋ ਇੱਥੇ ਕੀ ਹੈ, ਇਸ ਦਾ ਆਨਸਰ ਦੋ ਅਤੇ ਤਿੰਨ ਦੇ ਵਿੱਚ ਹੋਵੇਗਾ। ਠੀਕ ਆ ਦੋਸਤੋ, ਉੱਥੇ ਇਸ ਤਰ੍ਹਾਂ ਆਪਸ਼ਨ ਹੋਵੇਗੀ। ਜੇਕਰ ਇੱਥੇ ਦੇਖਿਆ ਜਾਵੇ ਤਾਂ ਤੇਰਾਂ ਦੇ ਵਿੱਚ ਵੀ ਉਸੇ ਤਰ੍ਹਾਂ ਹੋਵੇਗਾ, ਇੱਕ ਦੇ ਵਿੱਚ ਵੀ ਉਸੇ ਤਰ੍ਹਾਂ ਹੋਵੇਗਾ। ਕਿਸ ਤਰ੍ਹਾਂ ਹੋਵੇਗਾ ਤੁਹਾਨੂੰ ਮੈਂ ਦੱਸਾਂਗਾ। ਤੇਈ ਦੇ ਵਿੱਚ ਕੀ ਹੈ, ਜੇਕਰ ਇੱਥੇ ਦੇਖਿਆ ਜਾਵੇ ਤਾਂ ਇੱਥੇ ਵੀ ਸਾਰੀਆਂ ਸਬਟਰੈਕਟ ਦੇ ਵਿੱਚ ਇੱਕ ਚੀਜ਼ ਚੱਲ ਰਹੀ ਹੈ, ਤੁਹਾਨੂੰ ਮੈਂ ਦੱਸਾਂਗਾ ਦੋਸਤੋ। ਤਾਂ ਇੱਥੇ ਦੇਖੋ, ਹੁਣ ਹੁਣ ਇੱਥੇ ਦੇਖਣਾ ਹੈ ਕਿ ਔਡ ਵਾਲੀ ਸੰਖਿਆ ਹੋਣੀ ਚਾਹੀਦੀ ਹੈ, ਐਡ ਵਿੱਚ ਸਿੰਬਲ ਹੋਣਾ ਚਾਹੀਦਾ ਹੈ। ਤਾਂ ਦੋਸਤੋ ਦੇਖੋ ਇਸ ਦੇ ਵਿੱਚ ਕੀ ਹੈ, ਤੁਸੀਂ ਦਿਮਾਗ ਲਾਉਣਾ, ਉੱਥੇ ਇੱਕ ਸੈਕਿੰਡ ਸੀ, ਇੱਥੇ ਵੱਧ ਤੋਂ ਵੱਧ ਪੰਜ ਸੈਕਿੰਡ ਲੱਗ ਸਕਦੇ ਹਨ ਦੋਸਤੋ, ਇਸ ਤੋਂ ਵੱਧ ਸਮਾਂ ਬਿਲਕੁਲ ਨਹੀਂ ਲੱਗਣਾ। ਤਾਂ ਦੇਖੋ ਪੰਜ ਹੈ ਤਾਂ ਜਦੋਂ ਪਲੱਸ ਦਾ ਹੋਵੇ ਤਾਂ ਅਸੀਂ ਪੰਜ ਤੋਂ ਵੱਡੀ ਸੰਖਿਆ ਦੇਖਣੀ ਹੈ, ਗੱਲ ਉਹੀ ਰਹਿਣੀ ਹੈ, ਵਿੱਚ ਕੀ ਡਿਫਰੈਂਸ ਇੱਕ ਦਾ ਹੋਵੇ। ਤਾਂ ਪੰਜ ਦੇ ਵਿੱਚ ਦੇਖਿਆ ਜਾਵੇ ਤਾਂ ਦੋਸਤੋ ਪੰਜ ਤੋਂ ਅੱਗੇ ਕਿਹੜਾ ਹੁੰਦਾ ਹੈ, ਛੇ ਹੁੰਦਾ ਹੈ। ਤਾਂ ਛੇ ਦੇ ਦੇਖਿਆ ਜਾਵੇ ਤਾਂ ਫੈਕਟਰ ਕਿੰਨੇ ਬਣਦੇ ਹਨ, ਤਿੰਨ ਤੇ ਦੋ ਬਣਦੇ ਹਨ, ਵਿੱਚ ਕੀ ਹੈ ਅੰਤਰ ਇੱਕ ਦਾ ਹੁੰਦਾ ਹੈ। ਤਾਂ ਕੀ ਆਨਸਰ ਕੀ ਆ ਜਾਵੇਗਾ, ਦੋ ਅਤੇ ਤਿੰਨ ਦੇ ਵਿਚਕਾਰ ਸਾਡਾ ਕੀ ਹੋ ਜਾਵੇਗਾ, ਆਨਸਰ ਹੋ ਜਾਵੇਗਾ। ਤਾਂ ਦੋਸਤੋ ਆਹ ਦੋ ਹਨ ਜੋ ਕੀ ਹੈ ਤੁਸੀਂ ਕਰਨੇ ਹਨ। ਤਾਂ ਮਤਲਬ ਕੀ ਹੈ, ਪਲੱਸ ਦੇ ਵਿੱਚ ਦੇਖਣਾ ਹੈ ਅਸੀਂ, ਨੈਕਸਟ ਅੱਖਰ ਦੇਖਣਾ ਹੈ। ਹੁਣ ਗੱਲ ਕਰੀਏ ਮਾਈਨਸ ਦੀ, ਮਾਈਨਸ ਦੇ ਵਿੱਚ ਕੀ ਹੈ, ਸਬਟਰੈਕਟ ਹੋਵੇ, ਔਡ ਹੋਵੇ ਤੇ ਲਗਾਤਾਰ ਹੋਵੇ, ਮਤਲਬ ਕਿ ਲਗਾਤਾਰ ਚੱਲ ਰਿਹਾ, ਡਾਟ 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 ਪਾਈ ਹੋਈ ਹੈ। ਤਾਂ ਇੱਥੇ ਦੇਖੋ ਤੇਈ ਤੋਂ ਅੱਗੇ ਕੀ ਹੁੰਦਾ ਹੈ, ਚੌਵੀ ਹੁੰਦਾ ਹੈ। ਚੌਵੀ ਦੇ ਫੈਕਟਰ ਬਣਾਈਏ ਤਾਂ ਕਿੰਨਾ ਬਣਦਾ ਹੈ, ਅੱਠ ਤੀਆ ਚੌਵੀ ਬਣਦਾ ਹੈ, ਮਤਲਬ ਕੀ ਹੈ ਗਲਤ ਹੋ ਜਾਵੇਗਾ। ਫਿਰ ਪੱਚੀ ਹੈ, ਪੱਚੀ ਦੇ ਵੀ ਗਲਤ ਹੋ ਜਾਣਗੇ, ਛੱਬੀ ਹੈ, ਛੱਬੀ ਦੇ ਗਲਤ ਹੋ ਜਾਣਗੇ, ਸਤਾਈ ਤਾਂ ਨੌ ਤੀਆ ਸਤਾਈ, ਮਤਲਬ ਕਿ ਸਤਾਈ ਦਾ ਤਾਂ ਅਠਾਈ, ਸੱਤ ਚੌਕਾ ਅਠਾਈ, ਉਨੱਤੀ ਗਲਤ ਹੋ ਗਿਆ। ਤਾਂ ਇਹ ਦੇਖੋ ਹੁਣ ਅਸੀਂ ਅੱਗੇ ਵੱਲ ਨੂੰ ਜਾ ਰਹੇ ਹਾਂ, ਤਾਂ ਇਹ ਜਾਣ ਕੇ ਕਿਆ ਹੈ, ਅੱਗੇ ਵੱਲ ਨੂੰ ਅਸੀਂ ਜਾਣਾ ਹੈ ਪਲੱਸ ਵੇਲੇ, ਬਟ ਕੀ ਹੈ ਇੱਥੇ ਮਾਈਨਸ ਹੈ, ਤਾਂ ਗਲਤੀ ਨਹੀਂ ਕਰਨੀ। ਉੱਥੇ ਮਾਈਨਸ ਵੇਲੇ ਕੀ ਕਰਨਾ ਹੈ, ਪਿੱਛੇ ਵੱਲ ਨੂੰ ਜਾਣਾ ਹੈ। ਪਿੱਛੇ ਵੱਲ ਨੂੰ ਤੇਈ ਤੋਂ ਪਿੱਛੇ ਕਿਹੜਾ ਹੁੰਦਾ ਹੈ, ਬਾਈ ਹੁੰਦਾ ਹੈ। ਦਿਮਾਗ ਦੇ ਵਿੱਚ ਸੋਚੋ ਬਾਈ ਦੇ ਫੈਕਟਰ ਗਿਆਰਾਂ ਤੇ ਦੋ ਬਣਦੇ ਹਨ, ਮਤਲਬ ਕਿ ਇੱਕ ਦਾ ਡਿਫਰੈਂਸ ਹੋਣਾ ਚਾਹੀਦਾ। ਬਾਈ ਤੋਂ ਗਾਂਹ ਇੱਕੀ ਹੁੰਦਾ ਹੈ, ਸੱਤ ਤੀਆ ਇੱਕੀ ਹੁੰਦਾ ਹੈ, ਨਹੀਂ ਜੀ ਵੀਹ, ਪੰਜ ਚੌਕਾ ਵੀਹ। ਦੇਖੋ ਹੁਣ ਕੀ ਆ ਗਿਆ, ਵੀਹ ਆ ਗਿਆ, ਤਾਂ ਪੰਜ ਚੌਕਾ ਵੀਹ ਆ ਗਿਆ, ਤਾਂ ਡਿਫਰੈਂਸ ਕਿੰਨਾ ਆ ਗਿਆ, ਇੱਕ ਦਾ ਆ ਗਿਆ। ਤਾਂ ਆਨਸਰ ਕੀ ਆ ਗਿਆ ਸਾਡਾ, ਪੰਜ ਅਤੇ ਚਾਰ ਵਿਚਕਾਰ। ਦੋਸਤੋ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ, ਬਹੁਤ ਇੰਪੋਰਟੈਂਟ ਕੁਐਸਚਨ ਹਨ। ਇਸੇ ਤਰ੍ਹਾਂ ਤੇਰਾਂ ਹੈ, ਤਿੰਨ ਹੈ, ਇਹ ਕੀ ਹੈ ਤੁਸੀਂ ਆਪ ਕਰਨੇ ਹਨ, ਖੁਦ ਕਰਨੇ ਹਨ ਤੇ ਕਮੈਂਟ ਦੇ ਵਿੱਚ ਦੱਸਣਾ ਹੈ ਕਿ ਤੁਹਾਡਾ ਆਨਸਰ ਕੀ ਆਇਆ ਹੈ ਦੋਸਤੋ, ਤਾਂ ਜੋ ਪਤਾ ਲੱਗ ਸਕੇ ਕਿ ਤੁਹਾਨੂੰ ਇਹ ਪਤਾ ਲੱਗਿਆ ਕਿ ਨਹੀਂ। ਉਸ ਤੋਂ ਅਗਲੀ ਟਾਈਪ ਆਪਾਂ ਦੇਖਦੇ ਹਾਂ। ਅਗਲੀ ਟਾਈਪ ਕਹਿੰਦਾ ਹੈ number system ਦੇ ਵਿੱਚ ਕੀ ਹੈ, ਹੁਣ ਮਲਟੀਪਲਾਈ ਵਾਲੀ ਗੱਲ ਆ ਗਈ। ਇਹ ਕੀ ਹੈ, ਲਗਾਤਾਰ ਵਾਲੀ ਸੰਖਿਆ ਹੈ, ਇਹ ਕੀ ਹੈ, ਬਿਨਾਂ ਲਗਾਤਾਰ ਵਾਲੀ ਸੰਖਿਆ ਹੈ। ਤਾਂ ਦੋਸਤੋ ਗਲਤੀ ਨਹੀਂ ਕਰਨਾ, ਲਗਾਤਾਰ ਵਾਲੀ ਸੰਖਿਆ ਡਾਟ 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 ਹੋਵੇਗੀ, ਬਟ ਮਲਟੀਪਲਾਈ ਦੇ ਵਿੱਚ ਬਿਨਾਂ ਲਗਾਤਾਰ ਵਾਲੀ ਸੰਖਿਆ ਕੀ ਹੈ, ਕੁਛ ਵੀ ਨਹੀਂ ਪਾਇਆ ਹੋਵੇਗਾ, ਬਸ ਕੋਈ ਡਾਟ ਨਹੀਂ ਪਾਈ ਹੋਵੇਗੀ। ਤਾਂ ਇਹ ਕਿਸ ਤਰ੍ਹਾਂ ਕਰਨਾ ਹੈ, ਤਾਂ ਦੋਸਤੋ ਦੇਖੋ ਇਸ ਦਾ ਆਨਸਰ ਕੀ ਆਵੇਗਾ, ਛੇ ਆਵੇਗਾ, ਇਸ ਦਾ ਆਨਸਰ ਤਿੰਨ ਆਵੇਗਾ, ਇਸ ਦਾ ਆਨਸਰ ਸੋਲਾਂ ਆਵੇਗਾ।
ਤਾਂ ਵਿਦ ਇਨ ਸੈਕਿੰਡ ਦੇ ਵਿੱਚ ਅਸੀਂ ਕੀ ਹੈ ਕਰਕੇ ਪਰਾਂ ਕਰਨਾ ਹੈ। ਹੁਣ ਦੇਖੋ ਦੋਸਤੋ, ਇੱਥੇ ਹੋ ਕੀ ਰਿਹਾ ਹੈ, ਜਦੋਂ ਵੀ ਮਲਟੀਪਲਾਈ ਆਵੇ ਤੇ ਰੂਟ ਆਵੇ ਤਾਂ ਕੀ ਕਰਨਾ ਹੈ, ਲਗਾਤਾਰ ਵਾਲੀ ਸੰਖਿਆ ਹੋਣੀ ਚਾਹੀਦੀ ਹੈ। ਤਾਂ ਮਲਟੀਪਲਾਈ ਦੇ ਵਿੱਚ ਜੋ ਇਸ ਦੇ ਵਿੱਚ ਰਕਮ ਦਿੱਤੀ ਹੋਵੇਗੀ ਉਹੀ ਸਾਡਾ ਕੀ ਹੈ ਆਨਸਰ ਹੋਵੇਗਾ। ਇਸ ਦੇ ਵਿੱਚ ਜੋ ਦਿੱਤੀ ਹੋਈ ਹੈ ਰਕਮ ਉਹੀ ਸਾਡਾ ਆਨਸਰ ਹੈ, ਜੋ ਵਿੱਚ ਰਕਮ ਦਿੱਤੀ ਹੋਈ ਹੈ ਉਹੀ ਸਾਡਾ ਆਨਸਰ ਹੈ। ਤਾਂ ਦੋਸਤੋ, ਕਿਸ ਤਰ੍ਹਾਂ ਦੀ ਲੱਗੀ ਇਹ ਟ੍ਰਿਕ ਤੁਹਾਨੂੰ? ਤਾਂ ਤੁਸੀਂ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਦੋਸਤੋ। ਉਸ ਤੋਂ ਅੱਗੇ ਦੇਖਦੇ ਹਾਂ ਹੁਣ ਮਲਟੀਪਲਾਈ ਬਿਨਾਂ ਲਗਾਤਾਰ ਵਾਲੀ ਸੰਖਿਆ। ਤਾਂ ਇਸ ਦੇ ਵਿੱਚ ਦੇਖਿਆ ਜਾਵੇ ਹੁਣ ਛੇ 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 ਹੈ, ਤਾਂ ਸਭ ਤੋਂ ਪਹਿਲਾਂ ਤਾਂ ਗੁਣਾ ਦੇ ਵਿੱਚ ਕੀ ਕਰਦੇ ਹਾਂ ਅਸੀਂ, ਉਸੇ ਤਰ੍ਹਾਂ ਉਤਾਰ ਲੈਂਦੇ ਹਾਂ ਛੇ। ਤਾਂ ਇੱਥੇ ਕੀ ਹੈ, ਹੁਣ ਇਨਫਿਨਿਟੀ ਨਹੀਂ ਦਿੱਤੀ ਹੋਈ, ਮਤਲਬ ਕਿ ਲਗਾਤਾਰ ਵਾਲੀ ਸੰਖਿਆ ਨਹੀਂ ਦਿੱਤੀ ਹੋਈ, ਬਿਨਾਂ ਲਗਾਤਾਰ ਵਾਲੀ ਹੈ। ਤਾਂ ਦੇਖਣਾ ਹੈ ਕਿ ਜੋ ਸਕੁਏਅਰ ਰੂਟ ਹੁੰਦਾ ਹੈ ਇਹ ਹਮੇਸ਼ਾ ਕੀ ਹੈ, ਇੱਥੇ ਦੋ ਪਾਇਆ ਹੁੰਦਾ ਹੈ, ਬਟ ਸਾਨੂੰ ਕੀ ਹੈ ਹਿਡਨ ਹੁੰਦਾ ਹੈ, ਦਿੱਤਾ ਨਹੀਂ ਹੁੰਦਾ। ਤਾਂ ਦੇਖਣੇ ਹਨ ਕਿ ਰੂਟ ਕਿੰਨੇ ਦਿੱਤੇ ਹੋਏ ਹਨ, ਇੱਕ ਦੋ ਤਿੰਨ ਚਾਰ। ਤਾਂ ਕਰ ਦੋ ਦੋ ਦੀ ਪਾਵਰ ਚਾਰ, ਦੋ ਦੂਣੀ ਚਾਰ ਦੂਣੀ ਅੱਠ ਦੂਣੀ ਸੋਲਾਂ। ਤਾਂ ਇੱਥੇ ਲਿਖ ਦਿਓ ਬਟੇ ਦੇ ਵਿੱਚ ਦੋਸਤੋ ਸੋਲਾਂ ਤੇ ਉੱਪਰ ਇੱਕ ਘਟਾ ਦਿਓ ਤਾਂ ਪੰਦਰਾਂ ਆ ਗਿਆ। ਤੇ ਇਹ ਕੀ ਆ ਗਿਆ ਸਾਡਾ ਆਨਸਰ ਆ ਗਿਆ। ਦੋਸਤੋ ਧਿਆਨ ਨਾਲ ਸਮਝਣਾ, ਇੱਥੇ ਦੇਖੋ ਹੁਣ ਅਸੀਂ ਕੀ ਹੈ ਤਿੰਨ ਤਾਂ ਲਿਖਣਾ ਹੀ ਹੈ, ਬਟ ਕੀ ਦੇਖਣਾ ਹੈ, ਰੂਟ ਦੇਖਣਾ ਕਿੰਨੇ ਹਨ, ਇੱਕ ਦੋ ਤਿੰਨ, ਦੋ ਦੂਣੀ ਚਾਰ ਦੂਣੀ ਅੱਠ, ਮਤਲਬ ਕੀ ਹੈ ਰੂਟ ਦੋ ਦਾ ਹੁੰਦਾ ਹੈ। ਤਾਂ ਦੋ ਦੂਣੀ ਚਾਰ ਦੂਣੀ ਅੱਠ, ਬਟੇ ਦੇ ਵਿੱਚ ਲਿਖਿਆ ਅੱਠ ਤੇ ਉੱਪਰ ਕੀ ਹੈ ਇੱਕ ਘਟਾ ਦਿਓ ਸੱਤ, ਤਾਂ ਇਹ ਕੀ ਆ ਗਿਆ ਸਾਡਾ ਆਨਸਰ ਆ ਗਿਆ ਦੋਸਤੋ। ਇਸੇ ਤਰ੍ਹਾਂ ਕੀ ਹੈ ਚੌਵੀ ਤਾਂ ਉਸੇ ਤਰ੍ਹਾਂ ਲਿਖਣਾ ਹੈ, ਤੇ ਇੱਥੇ ਕਿੰਨੇ ਤਿੰਨ ਰੂਟ ਹਨ, ਦੋ ਦੂਣੀ ਚਾਰ ਦੂਣੀ ਅੱਠ, ਉੱਤੇ ਲਿਖਿਆ ਸੱਤ। ਤਾਂ ਦੋਸਤੋ ਇਹ ਸੀ number system ਦੇ ਸਮ ਜੋ ਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ, ਪੇਪਰ ਦੇ ਵਿੱਚ ਪੁੱਛੇ ਜਾ ਰਹੇ ਹਨ। ਤਾਂ ਤਾਂ ਦੋਸਤੋ ਇਸ ਤਰ੍ਹਾਂ ਦੇ ਸਮ ਹਨ, ਸੌਰੀ ਵਿੱਚ ਫੋਨ ਆ ਗਿਆ ਸੀ। ਤਾਂ ਦੋਸਤੋ ਇਸ ਤਰ੍ਹਾਂ ਦੇ ਸਮ ਜੋ ਕਿ ਤੁਸੀਂ ਬਿਲਕੁਲ ਨਹੀਂ ਪੇਪਰ 'ਚ ਛੱਡ ਕੇ ਆਉਣਾ, ਬਹੁਤ ਹੀ ਕੀ ਹੈ ਤੁਸੀਂ ਘੱਟ ਟਾਈਮ ਵਿੱਚ ਕਰਨੇ ਹਨ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।